ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਅਮਰੀਕਾ ਨੇ ਦਿੱਤੀ ਭਾਰਤੀਆਂ ਨੂੰ ਵੱਡੀ ਖੁਸ਼ਖਬਰੀ। ਅਮਰੀਕਾ ਦੇਣ ਜਾ ਰਿਹਾ ਭਾਰਤੀਆਂ ਨੂੰ 2.5 ਲੱਖ ਵੀਜ਼ੇ। ਅੰਮ੍ਰਿਤਸਰ ਵਿਖੇ ਰਹਿੰਦੇ ਇੱਕ ਜਵੈਲਰਸ ਦੇ ਘਰ ਵਿਅਕਤੀਆਂ ਨੇ ਕੀਤਾ ਹਮਲਾ। ਔਰਤ ਵੱਲੋਂ ਦਰਵਾਜ਼ੇ ਦੀ ਕੁੰਡੀ ਲਗਾ ਕੇ ਪਾਇਆ ਗਿਆ ਰੌਲਾ ਤੇ ਮਸਾਂ ਬਚਾਈ ਗਈ ਆਪਣੀ ਜਾਨ। ਚੋਣ ਕਮਿਸ਼ਨ ਨਾਲ ਆਪ ਵਫਦ ਨੇ ਕੀਤੀ ਮੁਲਾਕਾਤ ਤੇ ਬੋਲੀ ਲਗਾਉਣ ਵਾਲਿਆਂ ਖਿਲਾਫ ਕੀਤੀ ਕਾਰਵਾਈ ਦੀ ਮੰਗ। ਦਿੱਲੀ 'ਚ ਨਵੀਂ ਸੀਐਮ ਆਉਂਦੇ ਹੀ ਦਿੱਲੀ 'ਚ ਲਾਗੂ ਹੋਏ ਨਵੇਂ ਨਿਯਮ, ਪੰਜ ਜਣੇ ਇਕੱਠੇ ਹੋਣ ਤੇ ਲਗਾਈ ਗਈ ਪਾਬੰਦੀ। ਅਨਿਲ ਅੰਬਾਨੀ ਦੀ ਕੰਪਨੀ ਨੇ ਸ਼ੇਅਰ ਬਾਜ਼ਾਰ 'ਚ ਮਚਾਈ ਹਲਚਲ। ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀ ਭਾਸ਼ਾ ਲਈ ਕਰ ਰਹੇ ਨੇ ਪਹਿਲ ਕਦਮੀ। ਸੀਐਮ ਭਗਵੰਤ ਮਾਨ ਵੱਲੋਂ ਅੱਜ ਬੁਲਾਈ ਗਈ ਉੱਚ ਪੱਧਰੀ ਮੀਟਿੰਗ, ਸਾਰੇ ਜ਼ਿਲ੍ਹਿਆਂ ਦੇ ਡੀਸੀ ਨੂੰ ਦਿੱਤੇ ਗਏ ਸਖਤ ਦਿਸ਼ਾ ਨਿਰਦੇਸ਼। ਅੱਜ ਜਨਤਾ ਨੂੰ 1 ਅਕਤੂਬਰ ਨੂੰ ਲੱਗਿਆ ਵੱਡਾ ਝਟਕਾ, ਐਲਪੀਜੀ ਗੈਸ ਸਿਲੰਡਰਾਂ ਸਣੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਹੋਇਆ ਵਾਧਾ। ਸਰਪੰਚੀ ਲਈ 23 ਤੇ ਪੰਚੀ ਲਈ 53 ਉਮੀਦਵਾਰਾਂ ਨੇ ਭਰੇ ਨਾਮਜ਼ਦਗੀ ਪੱਤਰ। ਪੰਜਾਬ ਵਿਖੇ ਅੱਜ ਤੋਂ ਝੋਨੇ ਦੀ ਖਰੀਦ ਹੋਈ ਸ਼ੁਰੂ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਸ਼ੇ ਖਿਲਾਫ ਲਏ ਜਾ ਰਹੇ ਨੇ ਸਖਤ ਐਕਸ਼ਨ। ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਬਿਆਨ, ਪੰਜਾਬ ਸਰਕਾਰ ਨਹੀਂ ਹਟੇਗੀ ਪਿੱਛੇ, ਪੰਜਾਬ ਨੂੰ ਬਣਾਏਗੀ ਨਸ਼ਾ ਮੁਕਤ ਸੂਬਾ। ਅੱਜ ਤੋਂ ਬਦਲ ਗਏ ਟੋਲ ਟੈਕਸਾਂ ਦੇ ਨਿਯਮ, 12% ਕਿਰਾਇਆਂ 'ਚ ਕੀਤਾ ਗਿਆ ਵਾਧਾ। ਐਸਐਚਓ ਵੱਲੋਂ ਆਪਣੇ ਹੀ ਥਾਣੇ 'ਚ ਤਾਇਨਾਤ ਮਹਿਲਾ ਕਾਂਸਟੇਬਲ ਨਾਲ ਕੀਤਾ ਗਿਆ ਜਬਰ ਜਨਾਹ, ਮੁੜ ਬਣਾਈ ਗਈ ਵੀਡੀਓ ਤੇ ਕੀਤਾ ਗਿਆ ਬਲੈਕਮੇਲ। ਗੁਰਦਾਸਪੁਰ ਦੇ ਪਿੰਡ ਵਿਖੇ ਲੱਗੀ 2 ਕਰੋੜ ਦੀ ਬੋਲੀ ਨੂੰ ਠੁਕਰਾ ਕੇ ਲੋਕਾਂ ਨੇ ਚੁਣਿਆ ਸਰਬਸੰਮਤੀ ਨਾਲ ਆਪਣਾ ਸਰਪੰਚ। ਐਮਪੀ amritpalsingh ਨੇ ਜੇਲ੍ਹ 'ਚੋਂ ਆਪਣਾ ਦੂਜਾ ਟਵੀਟ ਕੀਤਾ ਸਾਂਝਾ ਤੇ ਦੱਸਿਆ ਕਿਉਂ ਪੰਜਾਬ 'ਚ ਬਣਾਉਣ ਜਾ ਰਹੇ ਨੇ ਨਵੀਂ ਸਿਆਸੀ ਪਾਰਟੀ। ਦਿੱਲੀ 'ਚ 5 ਅਕਤੂਬਰ ਤੱਕ ਲਾਗੂ ਹੋਣ ਜਾ ਰਹੀ ਹੈ 163 ਧਾਰਾ, ਲੋਕ ਨਹੀਂ ਕਰ ਸਕਣਗੇ ਕੁਝ ਕੰਮ। ਇੱਕ ਹੋਰ ਸਰਪੰਚ ਦੀ ਵੀਡੀਓ ਸੋਸ਼ਲ ਮੀਡੀਆ ਤੇ ਰਚ ਕੇ ਹੋਈ ਵਾਇਰਲ, ਦਿੱਤਾ ਬਿਆਨ ਕਿ ਜੇਕਰ ਮੈਂ ਪਿੰਡ ਦਾ ਸਰਪੰਚ ਬਣਦਾ ਹਾਂ ਤਾਂ ਔਰਤਾਂ ਨੂੰ ਇੱਕ ਇੱਕ ਸੂਟ ਨਾਲ ਦਵਾਂਗਾ 1100 ਰੁਪਏ। ਇੱਕ ਟਰੱਕ ਚਾਲਕ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ, ਪੈਟਰੋਲ ਪੰਪ ਤੇ ਕਾਰ ਚਾਲਕ ਨਾਲ ਹੋਈ ਸੀ ਬਹਿਸ। ਦੁਸ਼ਯੰਤ ਚੌਟਾਲਾ ਦੀ ਕਾਰ ਤੇ ਕੀਤਾ ਗਿਆ ਹਮਲਾ, ਚੰਦਰਸ਼ੇਖਰ ਨੇ ਦਿੱਤੀ ਪੁਲਿਸ ਨੂੰ ਧਮਕੀ। ਸਹੇਲੀ ਨਾਲ ਸਕੂਟੀ ਤੇ ਜਾਂਦਾ ਪਤੀ ਪਤਨੀ ਨੇ ਕੀਤਾ ਕਾਬੂ ਤੇ ਪਤੀ ਨੇ ਕਿਹਾ, ਅਸੀਂ ਹਾਂ ਭੈਣ ਭਰਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।